ਨਮਸਕਾਰ ਵੀਲ ਟੀਵੀ ਦੇ ਪ੍ਰੋਗਰਾਮ ਬ੍ਰੈਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਲੋਕ ਸਭਾ ਦੇ ਵਿੱਚ ਪਾਸ ਹੋਏ ਬਕਪ ਸੰਸ਼ੋਧਨ ਬਿੱਲ ਦੀ ਜਿਹਦੀ ਕਾਰਵਾਈ ਰਾਤ 2 ਵਜੇ ਤੱਕ ਚੱਲੀ ਹੈ ਜਾਨੀ ਕਿ ਲੋਕ ਸਭਾ ਦੀ ਕਾਰਵਾਈ ਰਾਤ 2 ਵਜੇ ਤੱਕ ਚੱਲੀ ਹੈ ਔਰ 2 ਵਜੇ ਰਾਤ ਇਸ ਦੇ ਉੱਤੇ VOTING ਕਰਵਾਈ ਗਈ ਔਰ VOTING ਦੇ ਵਿੱਚ ਜਿਹੜਾ ਇਹ ਬਿੱਲ ਹੈ ਉਹ ਪਾਸ ਕਰ ਦਿੱਤਾ ਗਿਆ ਸੋ ਲੰਬੇ ਸਮੇਂ ਤੋਂ ਇਹਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿਉਂਕਿ ਪਾਰਸਰ ਸਰਕਾਰ ਦੇ ਵੱਲੋਂ ਇਹਦੇ ਬਾਰੇ ਚਰਚਾ ਕੀਤੀ ਜਾ ਰਹੀ ਸੀ ਕਿ ਇਸ ਦੇ ਵਿੱਚ ਸੰਸ਼ੋਧਨ ਦੀ ਬੜੀ ਲੋੜ ਹੈ ਔਰ ਉਸ ਤੋਂ ਬਾਅਦ ਇੱਕ ਜੇਪੀਸੀ ਬਣਾਈ ਗਈ ਸੀ ਔਰ ਜੇਪੀਸੀ ਦੇ ਵੱਲੋਂ ਵੀ ਆਪ ਦੇ ਜਿਹੜੇ ਦਸਤਾਵੇਜ਼ ਸੀ ਉਹ ਸਾਰੇ ਸਾਹਮਣੇ ਰੱਖੇ ਗਏ ਜਿਸ ਤੋਂ ਬਾਅਦ ਬੀਤੇ ਕੱਲ ਇਸ ਨੂੰ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਲੋਕ ਸਭਾ ਦੇ ਵਿੱਚ ਦੇਰ ਰਾਤ ਇਹ ਪਾਸ ਹੋ ਗਿਆ ਔਰ ਉਸ ਤੋਂ ਬਾਅਦ ਹੁਣ ਅੱਜ ਰਾਜ ਸਭਾ ਦੇ ਵਿੱਚ ਇਸ ਨੂੰ ਰੱਖਿਆ ਜਾਏਗਾ ਔਰ ਉਮੀਦ ਹੈ ਕਿ ਰਾਜ ਸਭਾ ਦੇ ਵਿੱਚ ਵੀ ਇਹ ਪਾਸ ਹੋ ਜਾਏਗਾ ਪਰ ਇਸ ਦੇ ਉੱਪਰ ਚਰਚਾ ਬਹੁਤ ਜ਼ਿਆਦਾ ਹੋਈ ਲੰਬਾ ਸਮਾਂ ਚਰਚਾ ਹੋਈ ਹਾਲਾਂਕਿ ਲੋਕ ਸਭਾ ਦੇ ਵਿੱਚ ਇਸ ਦੇ ਲਈ 8 ਘੰਟੇ ਦੀ ਚਰਚਾ ਦਾ ਸਮਾਂ ਜਿਹੜਾ ਸੀ ਉਹ ਤੈਅ ਕੀਤਾ ਗਿਆ ਸੀ ਕਿ 8 ਘੰਟੇ ਚਰਚਾ ਹੋਏਗੀ ਉਹਦੇ ਵਿੱਚੋਂ 4 ਘੰਟੇ 40 ਮਿੰਟ ਜਿਹੜਾ ਉਹ ਸੱਤਾਧਿਰ ਬੋਲੇਗੀ ਔਰ ਬਾਕੀ ਸਮਾਂ ਜਿਹੜਾ ਸੀ ਵਿਰੋਧੀ ਧਿਰਾਂ ਨੂੰ ਇਹਦੇ ਉੱਤੇ ਚਰਚਾ ਕਰਨ ਦੇ ਲਈ ਮਿਲੇਗਾ ਪਰ ਉਸ ਦੇ ਬਾਵਜੂਦ ਕੱਲ ਚਰਚਾ ਇੰਨੀ ਲੰਬੀ ਚੱਲੀ ਕਿ 12 ਘੰਟੇ ਤੋਂ ਵੀ ਵੱਧ ਲੋਕ ਸਭਾ ਦੇ ਵਿੱਚ ਇਹਦੇ ਉੱਤੇ ਚਰਚਾ ਚੱਲੀ ਹੈ ਔਰ ਰਾਤ 2 ਵਜੇ ਇਸ ਨੂੰ ਪਾਸ ਕਰ ਦਿੱਤਾ ਗਿਆ ਸੋ ਇਸ ਬਿੱਲ ਦੇ ਵਿੱਚ ਕੁਝ ਐਸੇ ਤੋਖਲੇ ਰਹੇ ਨੇ ਜਿਨ੍ਹਾਂ ਦੇ ਉੱਪਰ ਸ਼ਾਇਦ ਚਰਚਾ ਕਰਨੀ ਬੜੀ ਜ਼ਰੂਰੀ ਹੈ ਜਾਂ ਫਿਰ ਤੁਸੀਂ ਸੌਖੀ ਭਾਸ਼ਾ ਦੇ ਨਾਲ ਜੇ ਉਹਨੂੰ ਸਮਝਣਾ ਚਾਹੋ ਤੇ ਅਸੀਂ ਕੁਝ ਅ ਅਮਿਤ ਸ਼ਾਹ ਉਹਨਾਂ ਦੇ ਕੇਂਦਰੀ ਗ੍ਰਹਿ ਮੰਤਰੀ ਨੇ ਉਹਨਾਂ ਦੇ ਵੱਲੋਂ ਲੋਕ ਸਭਾ ਦੇ ਵਿੱਚ ਬੀਤੀ ਰਾਤ ਬੱਕਬ ਸੰਸ਼ੋਧਨ ਬਿੱਲ ਨੂੰ ਪਾਸ ਕਰਵਾਉਣਾ ਕਿਉਂ ਜ਼ਰੂਰੀ ਸੀ ਉਹਦੇ ਨਾਲ ਦੇਸ਼ ਦੇ ਵਿੱਚ ਕੀ ਨੁਕਸਾਨ ਹੋ ਰਿਹਾ ਸੀ ਔਰ ਆਨ ਵਾਲੇ ਟਾਈਮ ਦੇ ਵਿੱਚ ਇਹਦੇ ਵਿੱਚ ਸੰਸ਼ੋਧਨ ਕਰਨ ਦੀਆਂ ਸੰਭਾਵਨਾਵਾਂ ਕਿਉਂ ਸੀ ਉਹਦੇ ਉੱਤੇ ਕੁਝ ਵਿਚਾਰ ਚਰਚਾ ਕੀਤੀ ਗਈ ਉਦੋਂ ਤੇ ਉਹਨਾਂ ਨੇ ਆਪਣੀ ਗੱਲ ਰੱਖੀ ਕੁਝ ਪੁਆਇੰਟਸ ਦੇ ਵਿੱਚ ਅਸੀਂ ਤੁਹਾਨੂੰ ਉਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਔਰ ਅਮਿਤ ਸ਼ਾਹ ਦੇ ਉਸ ਬਿਆਨ ਨੂੰ ਵੀ ਸਲਾਮਾਂਗੇ ਪਰ ਉਸ ਤੋਂ ਪਹਿਲਾਂ ਤੁਹਾਡੇ ਲਈ ਇਹ ਜਾਨਣਾ ਜ਼ਰੂਰੀ ਹੈ ਕਿ ਆਜ਼ਾਦੀ ਤੋਂ ਬਾਅਦ ਜਦੋਂ ਭਾਰਤ ਆਜ਼ਾਦ ਹੁੰਦਾ ਹੈ ਤੇ 1954 ਦੇ ਵਿੱਚ ਪਹਿਲੀ ਵਾਰ ਬੱਕਵ ਐਕਟ ਜਿਹੜਾ ਸੀ ਉਹ ਬਣਿਆ ਔਰ ਉਸ ਤੋਂ ਬਾਅਦ 1995 ਦੇ ਵਿੱਚ ਇਹਦੇ ਵਿੱਚ ਇੱਕ ਸੰਸ਼ੋਧਨ ਕੀਤਾ ਗਿਆ ਸੀ 1995 ਤੋਂ ਬਾਅਦ ਤੁਸੀਂ ਕਹਿ ਸਕਦੇ ਹੋ ਇਹਦੇ ਵਿੱਚ ਦੂਸਰਾ ਸੰਸ਼ੋਧਨ ਜਿਹੜਾ 2025 ਦੇ ਵਿੱਚ ਹੋਇਆ ਹੁਣ ਭਾਰਤ ਸਰਕਾਰ ਦੇ ਵੱਲੋਂ ਆ ਜਾਂ ਕਹਿ ਲਓ ਤੁਸੀਂ ਭਾਜਪਾ ਦੇ ਵੱਲੋਂ ਇਹ ਇਹ ਤਰਕ ਦਿੱਤਾ ਗਿਆ ਕਿ ਜੇ 1995 ਦੇ ਵਿੱਚ ਇਹਦਾ ਇਹਦੇ ਵਿੱਚ ਸੰਸ਼ੋਧਨ ਹੋਇਆ ਸੀ ਜਦੋਂ ਸੰਸ਼ੋਧਨ ਦੀ ਲੋੜ ਸੀ ਕਿਉਂਕਿ 1954 ਦੇ ਵਿੱਚ ਜਿਹੜਾ ਵਕਪ ਐਕਟ ਬਣਦਾ ਪਰ 1995 ਦੇ ਵਿੱਚ ਜਦੋਂ ਸੰਸ਼ੋਧਨ ਹੋਇਆ ਜੇ ਉਸ ਟਾਈਮ ਕੀਤਾ ਹੋਇਆ ਸੰਸ਼ੋਧਨ ਗੈਰ ਸੰਵਿਧਾਨਕ ਨਹੀਂ ਸੀ ਤੇ ਫਿਰ ਜੇ 2025 ਦੇ ਵਿੱਚ ਦੁਬਾਰਾ ਹੁਣ ਇੱਕ ਵਾਰੀ ਸਮੇਂ ਦੇ ਮੁਤਾਬਕ ਜਿਹਦੇ ਵਿੱਚ ਸੰਸ਼ੋਧਨ ਕੀਤਾ ਗਿਆ ਤੇ ਫਿਰ ਅੱਜ ਗੈਰ ਸੰਵਿਧਾਨਕ ਕਿਉਂ ਹੋ ਗਿਆ ਮਤਲਬ ਜੇ ਉਸ ਟਾਈਮ ਕਾਂਗਰਸ ਦੀ ਸਰਕਾਰ ਦੇ ਵੱਲੋਂ ਸੰਸ਼ੋਧਨ ਹੋਇਆ ਜਾਂ ਕਿਸੇ ਵੀ ਸਰਕਾਰ ਦੇ ਵੱਲੋਂ 1995 ਦੇ ਵਿੱਚ ਸੰਸ਼ੋਧਨ ਹੋਇਆ ਜੇ ਉਸ ਟਾਈਮ ਇਹ ਗੈਰ ਸੰਵਿਧਾਨਿਕ ਨਹੀਂ ਸੀ ਤੇ ਅੱਜ ਗੈਰ ਸੰਵਿਧਾਨਿਕ ਕਿਦਾਂ ਹੋ ਗਿਆ ਕਿਉਂਕਿ ਸਮਿਆਂ-ਸਮਿਆਂ ਦੇ ਉੱਤੇ ਜਿਹੜੇ ਵੀ ਲਾਅ ਬਣਦੇ ਨੇ ਉਹਨਾਂ ਦੇ ਵਿੱਚ ਸਮੇਂ ਦੇ ਮੁਤਾਬਕ ਫਿਰ ਸੰਸ਼ੋਧਨ ਹੁੰਦੇ ਰਹਿੰਦੇ ਨੇ ਔਰ ਕਈ ਸੰਸ਼ੋਧਨ ਪਹਿਲਾਂ ਹੋਰ ਕਈ ਐਕਟ ਦੇ ਵਿੱਚ ਹੋ ਚੁੱਕੇ ਨੇ ਜੇ ਇਹਦੇ ਵਿੱਚ ਸੰਸ਼ੋਧਨ ਹੋਇਆ ਫਿਰ ਇਸ ਨੂੰ ਇਹ ਮਿਨੋਰਟੀ ਨੂੰ ਕਿਉਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਹਾਡੇ ਨਾਲ ਤੱਕਾ ਹੋ ਰਿਹਾ ਹੈ ਤੁਹਾਡੇ ਅਧਿਕਾਰ ਖੁੱਸ ਜਾਣਗੇ ਅਮੇਸ਼ਾ ਨੇ ਕਿਹਾ ਕਿ ਸਿੱਧੇ ਤੌਰ ਤੇ ਉਤੇ ਇਹ ਮਾਨਿਓਰਟੀ ਜਿਹੜੇ ਲੋਕ ਨੇ ਉਹਨਾਂ ਨੂੰ ਬਰਗਲਾਣ ਦੀ ਕੋਸ਼ਿਸ਼ ਇਹਨਾਂ ਸੱਤਾਧਾਰੀ ਲੀਡਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਬੱਕਾ ਬੋਰਡ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਜੋ ਵੀ ਪ੍ਰਬਧਾਨ ਰੱਖੇ ਗਏ ਨੇ ਉਹਦੇ ਵਿੱਚ ਮੁਸਲਮਾਨਾਂ ਦੇ ਹੱਕ ਨਹੀਂ ਖੋਏ ਜਾਣਗੇ ਗਰੀਬ ਮੁਸਲਮਾਨਾਂ ਨੂੰ ਹੱਕ ਕਿਵੇਂ ਦਿਵਾਣੇ ਨੇ ਉਹਦਾ ਸੰਸ਼ੋਧਨ ਹੈ ਇਹਦੇ ਵਿੱਚ ਇਹਦਾ ਇਹਦਾ ਨਤੀਜਾ ਉਹਨਾਂ ਨੇ ਕਿਹਾ ਕਿ ਤੁਸੀਂ 3-4 ਸਾਲਾਂ ਬਾਅਦ ਦੇਖੋਗੇ ਕਿਉਂਕਿ ਬੱਕਾ ਬੋਰਡ ਦੀ ਬਹੁਤ ਸਾਰੀ ਐਸੀ ਜ਼ਮੀਨ ਹੈ ਜਿਹੜੀ ਰਸੂਖਦਾਰਾਂ ਨੂੰ ਥੋੜੇ ਥੋੜੇ ਪੈਸਿਆਂ ਦੇ ਉੱਤੇ ਦਿੱਤੀ ਹੋਈ ਹੈ ਲੀਜ਼ ਦੇ ਉੱਪਰ ਮਤਲਬ ਕਿ ਜਿਹੜੀ ਜਿਹੜੀ ਬਕਬੋਰਡ ਦੀ ਜ਼ਮੀਨ ਦਾ ਪੈਸਾ ਬਹੁਤ ਵੱਡੇ ਪੱਧਰ ਦੇ ਉੱਤੇ ਬਕਬ ਦੇ ਬੋਰਡ ਦੇ ਕੋਲ ਆਣਾ ਚਾਹੀਦਾ ਸੀ ਔਰ ਉਹ ਮੁਸਲਮਾਨਾਂ ਦੇ ਚੰਗੇ ਕੰਮਾਂ ਦੇ ਲਈ ਲੱਗਣਾ ਚਾਹੀਦਾ ਸੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਲਈ ਲੱਗਣਾ ਚਾਹੀਦਾ ਸੀ ਮੁਸਲਮਾਨ ਬੱਚਿਆਂ ਦੇ ਜਿਹੜੀਆਂ ਸਿਹਤ ਸਹੂਲਤਾਂ ਸੀ ਉਹਦੇ ਤੇ ਲੱਗਣਾ ਚਾਹੀਦਾ ਸੀ ਮਹਿਲਾਵਾਂ ਜਿਹੜੀਆਂ ਤਲਾਕशुदा ਮਹਿਲਾਵਾਂ ਨੇ ਜਿਨ੍ਹਾਂ ਨੂੰ ਤਲਾਕ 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 ਕਹਿ ਕੇ ਤਲਾਕ ਦੇ ਦਿੱਤਾ ਜਾਂਦਾ ਸੀ ਉਹਨਾਂ ਦੇ ਰੱਖ-ਰਖਾਵ ਦੇ ਲਈ ਜਿਹੜਾ ਵਕਫ ਬੋਰਡ ਦਾ ਪੈਸਾ ਲੱਗਣਾ ਸੀ ਉਹਦੇ ਉੱਪਰ ਉਹ ਪੈਸਾ ਸਹੀ ਤਰੀਕੇ ਦੇ ਨਾਲ ਨਹੀਂ ਲੱਗ ਰਿਹਾ ਉਹ ਨੰਬਰ 2 ਜਿਹੜੀਆਂ ਵਕਫ ਦੀਆਂ ਜ਼ਮੀਨਾਂ ਨੇ ਉਹਨਾਂ ਦੇ ਉੱਪਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਜ਼ਮੀਨਾਂ ਦੇ ਉੱਪਰ ਅਧਿਕਾਰ ਕੀਤੇ ਹੋਏ ਨੇ ਕੁਝ ਰਸੂਖਦਾਰ ਲੋਕਾਂ ਨੇ ਹੋਰ ਉਹਨਾਂ ਨੇ ਲੋਕ ਸਭਾ ਦੇ ਵਿੱਚ ਇਹਦੇ ਬਾਰੇ ਕੀ ਕੁਛ ਕਿਹਾ ਪਹਿਲਾਂ ਤੁਹਾਨੂੰ ਕੁਝ ਪੁਆਇੰਟਸ ਦੇ ਵਿੱਚ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਸੀਂ ਇਹਨੂੰ ਸੁਣੋ ਉਸ ਤੋਂ ਬਾਅਦ ਫਿਰ ਅੱਗੇ ਚਰਚਾ ਕਰਾਂਗੇ ਪਾਰਦਰਸ਼ੀਤਾ ਸਿਕਿਉਰ ਅਤੇ ਵਕਫ ਬੋਰਡ اور ਵਕਫ परिषद इसका कोई ऑर्डर हम ऐसा नहीं लिख रहे हैं कि कोर्ट में नहीं जा सकते आपने तो कर दिया था कि ऑर्डर को कोई कोर्ट में चैलेंज ही नहीं कर सकता पूरा संविधान वहां समाप्त कर दिया मान्यवर और मान्यवर हम तो इसको कहते हैं कि कोई भी चैलेंज कर सकता है कायदे की अदालत इस देश में संविधान का राज है ग्रीवंश जिसका भी हो कोर्ट में जा सकता है 2013 में जिसकी भूमि हर भी इसके को भी कोर्ट के फॉरम से बाहर करने का पाप एक कांग्रेस पार्टी ने वकअप के 2013 में जो अमेंडमेंट्स आए अब बिल किरण भाई का है मगर मैं कह सकता हूं कि वकअप का 2013 का अमेंडमेंट न किया होता तो ये बिल लाने की शायद जरूरत न पड़ती सब कुछ अच्छा चलता था चौदह में चुनाव आने वाला था तेरह में रातों रात तुष्टिकरण करने के लिए वकअ कानून को एक्सट्रीम बना दिया गया और मान्यवाल इसके कारण क्या हुआ इसके कारण दिल्ली लुटियन की 123 वीवीआईपी संपत्ति कांग्रेस सरकार ने जब चुनाव मुहाने पर थे 25 दिन दूर था वकअप को देने का काम कर दिया ये, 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 ये। दिल्ली वकफ बोर्ड ने उत्तरी रेलवे की भूमि वकअप के नाम घोषित कर दी हिमाचल में वकअप की संपत्ति बताकर उस पर अवैध मस्जिद बनाने का काम किया 250 सौ पचास हेक्टर क्षेत्र वाले 12 गांव पर वकअप का स्वामित्व हो गया तमिलनाडु में और मान्यवर तमिलनाडु के 1500 साल पुराने मंदिर की 400 एकड़ भूमि को वकफ की संपत्ति घोषित लालू प्रसाद जी आज आरजेडी के सारे सदस्य बोले जब 2013 का अमेंडमेंट आया मैं लालू जी का तो पूरा पढ़ना चाहता हूं बाकी सदस्यों का सिर्फ टोकन पढ़ूंगा लालू जी ने क्या कहा मैडम सरकार जो यह संशोधन विधेयक पेश किया है सरकार की पहल का हम स्वागत करते हैं शाहनवाज माननीय सदस्यों ने अपनी बातों को यहां रखा मैं उसका समर्थन करता हूं आप देखिए सारी जमीनें हड़प ली गई है चाहे सरकारी हो या गैर सरकारी वकअप बोर्ड में जो काम करने वाले लोग हैं, उनके द्वारा सारी लैंड को बेच दिया गया है पटना में ही डाक बंगले की जितनी प्रॉपर्टी थी सब पर अपार्टमेंट बन गए इस तरह की काफी लुट खसोट हुई है हम संशोधन विधेयक तो आपको अंत में लाए हैं समर्थन करते हैं लेकिन मैं चाहता हूं कि भविष्य में आप कड़ा कानून लाइए और ये जो चोरी करने वाले लोग हो उनको जेल की सलाहों के अब सब लालू प्रसाद की इच्छा इन्होंने तो पूरी नहीं की नरेंद्र मोदी जी ने पूरी कर दी ये लालू जी ने कहा था, एक कड़ा कानून लाइए। कन्वर्जन कानून की बात करते थे और हंसते हंसते कहते थे कर्नाटक सरकार कन्वर्जन कानून लेकर आई है सबसे पहला कन्वर्जन कानून उड़ीसा और मध्य प्रदेश में कांग्रेस सरकार लेकर आई मगर उस वक्त कांग्रेस सरकार तुष्टिकरण की नीति पर नहीं चलती थी महात्मा गांधी के सिद्धांतों पर चलती थी मध्य प्रदेश और ओडिशा में सबसे पहला कन्वर्जन के खिलाफ कानून कोई लाए तो कांग्रेस पार्टी लाई और मुझे गर्व है मेरी पार्टी की सरकारें कन्वर्जन पर कानून लाती मैंने और सबको अपना सबको अपना धर्म का अनुसरण करने का अधिकार है वो शौक से करे मगर लोग लालच भय इससे धर्म परिवर्तन नहीं कराया जा सकता किसी गरीब के पास खाना नहीं है खाना देकर उसका धर्म बदला दोगे कोई थोड़ा कम पड़ा लिखा व्यक्ति है उसका धर्म बदला दोगे ऐसे नहीं होगा मान्यवर और आपने भी किए हैं कानून आप नए नए आए हो आपको मालूम नहीं है मान्यवर इनको मालूम नहीं अभी अभी आए हैं पांच साल साल से ये कांग्रेस पार्टी ने कानून किए थे राम जन्मभूमि का मंदिर बनाने की बात आई तो इस देश के अंदर खून की नदियां बह जाएगी मुसलमान रोड पर आ जाएगा मुसलमानों का ये हो जाएगा वो ट्रिपल तलाक, फिर से डर, सीए आया कि मुसलमानों की नागरिकता चली जाएगी जिन जिन ने भाषण किया है एक मुसलमान की नागरिकता गई है तो बता दो मुसलमान भी जानता है और मैं तो आपके माध्यम से देश के मुसलमानों को अपील करना चाहता हूं मान्य मैंने बहुत झेला है ये कहते थे कि सीए कानून मुसलमानों की नागरिकता लेने दो साल हो गए एक भी मुसलमान की नागरिकता गई है तो सदन के पटल पर रख रखे कितना फैलाया थे मुसलमानों का ये हो जाएगा वो हो जाएगा फिर से उमर अब्दुल्ला जीत कर आज शासन करे आतंकवाद समाप्त हो गया विकास शुरू हो गया पर्यटन बढ़ गया मानेवर एक कांग्रेस पार्टी और उसके साथियों ने मुसलमान भाइयों को डरा डरा कर अपनी वोट बैंक खड़ी करने का काम किया हम नहीं डरा रहे मुसलमानों को आप डरा रहे हो भाई आप कह रहे हो ये हो जाएगा मैं कहता हूँ इस देश के नागरिक को किसी भी धर्म का हो कोई आंच नहीं आएगी मान्यवर ये नरेंद्र मोदी सरकार का लाखों करोड़ों रुपए की भूमि मान्यवर और इनकम 126 करोड़ रुपया रेलवे की जितनी जमीन है जिसमें हजारों करोड़ लाखों करोड़ का रेलवे का कारोबार चलता है इतनी भूमि वकअप के पास है और इनकम 126 करोड़ यहां एक सदस्य ने तो कह दिया माइनॉरिटीज कानून को स्वीकार नहीं करेगी क्या धमकाना चाहते हो भाई संसद का कानून है सबको स्वीकार करना पड़ेगा स्वीकार नहीं करेंगे मतलब क्या है कैसे बोल सकते हैं कोई हम कानून को स्वीकार नहीं करेंगे एक कानून भारत सरकार का है हरेक पर बंधन करता होगा और इसको स्वीकार करना पड़ेगा मान्यवर ना पिछड़ों की चिंता है ना मुसलमानों की ये सालों से जातिवाद और त्रुष्टिकरण इसके आधार पर काम करते हुए आए और जातिवाद और तुष्टिकरण की राजनीति करकर अपने परिवार की पॉलिटिक्स को आगे बढ़ाए मगर 2014 से मान्यवर जातिवाद तुष्टिकरण और परिवारवाद को एक साथ नरेंद्र मोदी ने समाप्त कर विकास की राजनीति इस देश में प्रस्ताव की पॉलिटिक्स ऑफ़ परफॉर्मेंस ਪਰਫਾਰਮ ਕਰਿਏ ਔਰ ਚੁਣ ਕਰ ਆਈਏ 3 ਟਰਮ ਮੋਦੀ ਜੀ ਕੋ ਚੁਣਾ ਹੈ ਔਰ 3 ਟਰਮ ਭਾਰਤੀ ਜਨਤਾ ਪਾਰਟੀ ਕੀ ਸਰਕਾਰ ਰਹਿਣ ਵਾਲੀ ਹੈ ਮੇਰੀ ਬਾਤ ਦੀ ਠੀਕ ਕਰ ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਕੇਂਦਰੀ ਗ੍ਰਹਿ ਮੰਤਰੀ ਦੇ ਵੱਲੋਂ ਇੱਕ ਇੱਕ ਕਰਕੇ ਪੁਆਇੰਟਸ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਬੱਕਾ ਬੋਰਡ ਦੇ ਵਿੱਚ ਸੰਸ਼ੋਧਨ ਇਸ ਕਰਕੇ ਜ਼ਰੂਰੀ ਸੀ ਕਿ ਬੱਕਾ ਬੋਰਡ ਦਾ ਜਿਹੜਾ ਪੈਸਾ ਹੈ ਉਹ ਸਹੀ ਤਰੀਕੇ ਦੇ ਨਾਲ ਮੁਸਲਮ ਪਾਈ ਚਾਰੇ ਦੀ ਤਰੱਕੀ ਦੇ ਵਿੱਚ ਲੱਗਣਾ ਚਾਹੀਦਾ ਹੈ ਨਾ ਕਿ ਉਸ ਪੈਸੇ ਦਾ ਗਲਤ ਦੁਰਉਪਯੋਗ ਹੋਣਾ ਚਾਹੀਦਾ ਜਾਂ ਫਿਰ ਜਾਂ ਫਿਰ ਬੱਕਾ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਉੱਤੋਂ ਮਿਲਣ ਵਾਲਾ ਕੁਝ ਪੈਸਾ ਜਿਹੜਾ ਹੈ ਉਹ ਇਹਨਾਂ ਦੇ ਹੱਕ ਦੇ ਵਿੱਚ ਆਏ ਔਰ ਨੰਬਰ 2 ਬਹੁਤ ਸਾਰੀਆਂ ਬੱਕਾ ਬੋਰਡ ਦੀਆਂ ਸੀਆਂ ਜ਼ਮੀਨਾਂ ਨੇ ਜਿਨ੍ਹਾਂ ਨੂੰ ਹੜਪਿਆ ਹੋਇਆ ਹੈ ਕੁਝ ਰਸੂਕਦਾਰ ਲੋਕਾਂ ਦੇ ਵੱਲੋਂ ਹੁਣ ਬੀਤੇ ਰਾਤ ਜਿਹੜੀ 12 ਘੰਟੇ ਤੋਂ ਵੀ ਵੱਧ ਜਿਹੜੀ ਚਰਚਾ ਚੱਲੀ ਹੈ ਉਹਦੇ ਵਿੱਚ 520 ਦੇ ਕਰੀਬ ਜਿਹੜੇ ਲੋਕ ਸਭਾ ਦੇ ਮੈਂਬਰ ਸੀ ਉਹਨਾਂ ਦੇ ਵੱਲੋਂ VOTING ਕੀਤੀ ਗਈ ਔਰ ਇਸ VOTING ਦੇ ਵਿੱਚ 288 ਸੰਸਦ ਜਿਹੜੇ ਸੀ ਉਹ ਇਸ ਦੇ ਪੱਖ ਦੇ ਵਿੱਚ ਆਏ ਕਿ ਹਾਂ ਇਹ ਬਿੱਲ ਜਿਹੜਾ ਸੰਸ਼ੋਧਨ ਹੈ ਹੋਣਾ ਚਾਹੀਦਾ ਔਰ 232 ਜਿਹੜੇ ਸੀ ਉਹ ਉਹਨਾਂ ਨੇ ਇਸ ਨੂੰ ਨਕਾਰਿਆ ਕਿ ਨਹੀਂ ਐਸਾ ਕੋਈ ਵੀ ਇਹਦੇ ਵਿੱਚ ਚੇਂजेस ਨਹੀਂ ਹੋਣੀਆਂ ਚਾਹੀਦੀਆਂ ਔਰ 232 ਔਰ 288 ਦੇ ਮਾਰਜਨ ਤੋਂ ਬਾਅਦ ਜਦੋਂ ਲੋਕ ਸਭਾ ਦੇ ਮੈਂਬਰਾਂ ਦੇ ਗਿਣਤੀ ਵੱਧ ਰਹੀ ਹੈ ਇਹਦੇ ਵਿੱਚ ਤੇ ਉਸ ਨੂੰ ਲੋਕ ਸਭਾ ਦੇ ਵਿੱਚ ਪਾਸ ਕਰ ਦਿੱਤਾ ਗਿਆ ਹੁਣ ਇਸ ਬਿੱਲ ਨੂੰ ਅੱਜ ਇਹ ਰਾਜ ਸਭਾ ਦੇ ਵਿੱਚ ਵੀ ਇਹਦੇ ਤੇ ਚਰਚਾ ਹੋਏਗੀ ਔਰ ਬਹੁਤ ਉਮੀਦ ਹੈ ਕਿ ਇਹ ਰਾਜ ਸਭਾ ਦੇ ਵਿੱਚ ਵੀ ਪਾਸ ਹੋ ਜਾਏਗਾ ਔਰ ਉਸ ਤੋਂ ਬਾਅਦ ਫਿਰ ਰਾਸ਼ਟਰਪਤੀ ਦੇ ਕੋਲ ਦਸਤਖਤ ਦੇ ਲਈ ਪਹੁੰਚੇਗਾ ਔਰ ਇਹ ਜਿਹੜਾ ਕਾਨੂੰਨ ਬਣ ਜਾਏਗਾ ਸੋ ਇਸ ਨੂੰ ਜ਼ਰੂਰੀ ਕਿਉਂ ਸੀ ਅ ਘਟ ਗਿਣਤੀ ਮੰਤਰਾਲੇ ਦੇ ਮੰਤਰੀ ਨੇ ਕਿਰਨ ਰਿਜਜੂ ਉਹਨਾਂ ਦੇ ਵੱਲੋਂ ਜਦੋਂ ਇਹ ਇਹਦਾ ਪ੍ਰਬਧਾਨ ਰੱਖਿਆ ਗਿਆ ਇਹਦੀ ਗੱਲਬਾਤ ਸ਼ੁਰੂ ਕੀਤੀ ਗਈ ਉਹਨਾਂ ਨੇ ਇੱਕ ਗੱਲ ਕਹੀ ਕਹਿੰਦੇ ਕਿ ਜੇ ਇਸ ਬਿੱਲ ਦੇ ਵਿੱਚ ਸੰਸ਼ੋਧਨ ਨਾ ਕੀਤਾ ਗਿਆ ਜੇ ਨਾ ਕੀਤਾ ਗਿਆ ਹੁੰਦਾ ਮੋਦੀ ਸਰਕਾਰ ਦੇ ਵੱਲੋਂ ਤੇ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਇਹ ਮੰਨ ਕੇ ਚੱਲੋ ਕਿ ਆਨ ਵਾਲੇ ਟਾਈਮ ਦੇ ਉੱਤੇ ਜਿਹੜੀ ਸੰਸਦ ਦੇ ਵਿੱਚ ਖੜੇ ਹੋ ਕੇ ਤੁਸੀਂ ਗੱਲਬਾਤ ਕਰ ਰਹੇ ਆਂ ਸਾਰੀ ਬੱਕਾ ਬੋਰਡ ਆਨ ਵਾਲੇ ਟਾਈਮ ਤੇ ਇਹਨੂੰ ਵੀ ਆਪਦੀ ਪ੍ਰਾਪਰਟੀ ਦੱਸ ਸਕਦਾ ਸੀ ਔਰ ਉਦੋਂ ਤੇ ਕੋਈ ਵੀ ਕਾਰਵਾਈ ਨਹੀਂ ਸੀ ਹੋ ਸਕਦੀ ਮਤਲਬ ਬੱਕਾ ਬੋਰਡ ਦੇ ਕੋਲ ਇੰਨੀਆਂ ਤਾਕਤਾਂ ਸੀ ਬੱਕਾ ਬੋਰਡ ਦਾ ਟ੍ਰਿਬਿਊਨਲ ਦੇ ਕੋਲ ਫਿਰ ਮਾਮਲਾ ਜਾਣਾ ਸੀ ਤੇ ਇਹਦੇ ਵਿੱਚ ਕੋਈ ਕੁਝ ਨਹੀਂ ਸੀ ਕਰ ਸਕਦਾ ਔਰ ਤੁਸੀਂ ਕਹੋ ਕਿ ਇਹ ਦੇ ਕਰਕੇ ਇਸ ਕਰਕੇ ਇਸ ਜਿਹੜੇ ਇਹਦੇ ਵਿੱਚ ਐਕਟ ਦੇ ਵਿੱਚ ਸੰਸ਼ੋਧਨ ਕਰਨਾ ਬੜਾ ਜ਼ਰੂਰੀ ਸੀ ਇਸ ਕਰਕੇ ਉਹ ਕਹਿੰਦੇ ਕਿ ਇਹਦੇ ਵਿੱਚ ਸੰਸ਼ੋਧਨ ਜਿਹੜਾ ਕੀਤਾ ਗਿਆ ਦੂਸਰੇ ਪਾਸੇ ਓਬੇਸੀ ਉਹਨਾਂ ਦੇ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਔਰ ਉਹਨਾਂ ਨੇ ਕਿਹਾ ਕਿ ਮੈਂ ਗਾਂਧੀ ਦੇ ਵੰਗ ਇਸ ਇਹਦੇ ਵਿੱਚ ਸੰਸ਼ੋਧਨ ਜਿਹੜਾ ਕਰਨਾ ਹੈ ਉਹਦਾ ਮੈਂ ਵਿਰੋਧ ਕਰਦਾ ਔਰ ਉਹਨਾਂ ਨੇ ਜਿਹੜੀਆਂ ਬੱਕ ਬੋਰਡ ਐਕਟ ਦੀ ਜਿਹੜੇ ਸੰਸ਼ੋਧਨ ਦੀ ਜਿਹੜੀ ਕਾਪੀ ਸੀ ਉਸ ਨੂੰ ਸੰਸਦ ਦੇ ਵਿੱਚ ਪਾੜ ਦਿੱਤਾ ਉਹਨਾਂ ਨੇ ਇਸ ਨੂੰ ਪਾੜ ਕੇ ਵਿਰੋਧ ਕੀਤਾ ਔਰ ਦੂਸਰੇ ਪਾਸੇ ਬਹੁਤ ਸਾਰੇ ਵਿਰੋਧੀ ਧਿਰਾਂ ਦੇ ਵੱਲੋਂ ਜੇਕਰ ਇਹਦੇ ਪੱਖ ਦੀ ਗੱਲ ਕਰੀਏ ਤੇ ਪੱਖ ਦੇ ਵਿੱਚ ਭਾਜਪਾ ਆਈ ਆਰ ਜੀ ਡੀ ਆਈ ਐਲ ਜੀ ਪੀ ਆਈ ਟੀ ਡੀ ਪੀ ਆਈ ਸ਼ਿਵ ਸੈਨਾ ਆਈ ਇੱਕਨਾਥ ਛਿੰਦੇ ਵਾਲੀ ਉਹ ਉਹਨਾਂ ਸਾਰਿਆਂ ਦੇ ਵੱਲੋਂ ਇਹਦਾ ਦਾ ਫੇਵਰ ਕੀਤਾ ਗਿਆ ਕਿ ਹਾਂ ਇਹ ਹੋਣਾ ਚਾਹੀਦਾ ਉਸ ਤੋਂ ਇਲਾਵਾ ਜਿੰਨੀਆਂ ਵੀ ਇੰਡੀਆ ਗੱਠ ਜੋੜਦੀਆਂ ਭਾਈਵਾਲ ਸੀਗੀਆਂ ਕੋਈ ਕਿਸੇ ਦੇ ਤੌਰ ਦੇ ਉਤੇ ਉਹਨਾਂ ਨੇ ਇਹਦਾ ਵਿਰੋਧ ਕੀਤਾ ਕਿ ਐਸਾ ਨਹੀਂ ਹੋਣਾ ਚਾਹੀਦਾ ਇਹ ਗੈਰ ਸੰਵਿਧਾਨਕ ਹੈ ਸੰਵਿਧਾਨ ਦੇ ਖਿਲਾਫ ਹੈ ਔਰ ਉਸੇ ਮੌਕੇ ਦੇ ਤੌਰ ਤੇ ਫਿਰ ਅਮਿਤ ਸ਼ਾਹ ਉਹਨਾਂ ਦੇ ਵੱਲੋਂ 1995 ਦੇ ਵਿੱਚ ਜਦੋਂ ਇਸੇ ਐਕਟ ਦੇ ਵਿੱਚ ਸੰਸ਼ੋਧਨ ਕੀਤਾ ਗਿਆ ਸੀ ਤੇ ਉਹਦਾ ਹਵਾਲਾ ਦਿੱਤਾ ਜੋ 1995 ਦੇ ਵਿੱਚ ਉਹ ਕਹਿੰਦੇ ਗੈਰ ਸੰਵਿਧਾਨਕ ਨਹੀਂ ਸੀ ਤੇ ਅੱਜ ਜੇ ਸੰਸ਼ੋਧਨ ਹੋ ਗਿਆ ਇਹ ਫਿਰ ਇਸ ਨੂੰ ਗੈਰ ਸੰਵਿਧਾਨਕ ਕਿਉਂ ਕਿਹਾ ਜਾ ਰਿਹਾ ਇਹ ਭਾਜਪਾ ਨੇ ਕੀਤਾ ਇਸ ਕਰਕੇ ਇਹਨੂੰ ਤੁਸੀਂ ਗੈਰ ਸੰਵਿਧ